ਅੱਜ ਰੋਇਲ ਮਾਰਸ਼ਲ ਆਰਟ ਅਕੈਡਮੀ ਜਲੰਧਰ ਵਿਖੇ ਦੋ ਹਜ਼ਾਰ ਪੱਚੀ ਸਕੂਲ ਖੇਡਾਂ ਵਿੱਚ ਤਾਈਕਵਾਂਡੋ ਖੇਡ ਦਾ ਉਦਘਾਟਨ ਪ੍ਰਿੰਸੀਪਲ ਕਮ ਕਨਵੀਨਰ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਮੈਚ ਦੀ ਸ਼ੁਰੂਆਤ ਕਰਵਾ ਕੇ ਕੀਤਾ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਭਾਗ ਲੈਣਾ ਚਾਹੀਦਾ ਹੈ, ਜਿਸ ਨਾਲ ਬੱਚੇ ਦਾ ਸਰੀਰਕ ਅਤੇ ਮਾਨਸਿਕ ਤੌਰ ਤੇ ਵਿਕਾਸ ਹੁੰਦਾ ਹੈ। ਇਸ ਮੈਚ ਵਿੱਚ ਸਾਰੇ ਉਮਰ ਵਰਗ ਦੇ ਇੱਕ ਸੌ ਪੰਜਾਹ ਦੇ ਕਰੀਬ ਲੜਕੇ ਅਤੇ ਲੜਕੀਆਂ ਨੇ ਭਾਗ ਲਿਆ। ਇਸ ਮੌਕੇ ਸਹਾਇਕ ਕਨਵੀਨਰ ਨਿਖਿਲ ਹੰਸ, ਵਿਕਾਸ ਕੁਮਾਰ, ਨਿਰਮਲ ਸਿੰਘ, ਪ੍ਰੇਰਨਾ, ਵਿਸ਼ਾਲ, ਜਸਮਾਨ, ਤੇਜਾ ਕੋਤਵਾਲ, ਪ੍ਰਿੰਸੀਪਲ ਯੋਗੇਸ਼, ਸੁਰਿੰਦਰ ਸਿੰਘ, ਸੁਰੇਸ਼ ਕੁਮਾਰ ਅਤੇ ਹੋਰ ਵੀ ਸਟਾਫ ਹਾਜ਼ਰ ਰਹੇ।
ਜ਼ਿਲ੍ਹਾ ਜਲੰਧਰ ਸਕੂਲ ਖੇਡਾਂ ਜੋ ਕਿ ਉਣੱਤਰਵੀਆਂ ਇਸ ਵਾਰ ਹੋ ਰਹੀਆਂ ਨੇ ਜ਼ਿਲ੍ਹਾ ਜਲੰਧਰ ਦੀਆਂ, ਤੋ ਅੱਜ ਜਿਹੜਾ ਹੈ ਇਹ ਤਾਈਕਵਾਂਡੋ ਦੇ ਜਿਹੜੇ ਆ ਮੈਚ, ਇਹ ਰੋਇਲ ਮਾਰਸ਼ਲ ਅਕਾ- ਅਕੈਡਮੀ ਜਿਹੜੀ ਹੈ, ਇਹ ਵਡਾਲਾ ਚੌਂਕ ਦੇ ਵਿੱਚ ਹੈ, ਉਹਦੇ ਵਿੱਚ ਇਹ ਸ਼ੁਰੂ ਹੋਣ ਜਾ ਰਹੇ ਨੇ। ਇਸ ਦੇ ਵਿੱਚ ਅੱਜ ਲੜਕੇ ਤੇ ਮ- ਲੜਕੀਆਂ ਦੋਨਾਂ ਦੇ ਮੁਕਾਬਲੇ ਤਾਈਕਵਾਂਡੋ ਦੇ ਹੋਣਗੇ, ਜਿਸ ਦੇ ਵਿੱਚ ਤਿੰਨ ਵਰਗ ਨੇ ਲੜਕੇ ਤੇ ਲੜਕੀਆਂ ਦੇ ਵਿੱਚ, ਚੌਦਾਂ, ਸਤਾਰਾਂ ਤੇ ਉੱਨੀ, ਤੇ ਵੱਖ-ਵੱਖ weight ਨੇ। ਅੱਜ ਜਿਹੜੇ ਆ ਇਹ ਸਾਰੇ ਵਿਦਿਆਰਥੀਆਂ ਦੇ ਮੁਕਾਬਲੇ ਆ, ਉਹ ਇੱਥੇ ਹੋਣ ਜਾ ਰਹੇ ਆ। ਤੇ ਸਾਡੇ ਜ਼ੋਨ ਨੌਂ ਤੋਂ ਵੀ ਇੱਥੇ ਟੀਮ ਆਈ ਆ ਸਾਡੀ। ਉਸ ਦੇ ਵਿੱਚ ਸਾਡਾ ਰੌਣੇ ਦਾ ਇੱਕ ਵਿਦਿਆਰਥੀ, ਦੂਸਰਾ ਸਤਿਅਮ ਹੈ ਤੇ ਇੱਕ ਸੁ- ਸੁਖਮਨ ਹੈ। ਉਹ ਵਿਦਿਆਰਥੀ ਇਸ ਵਿੱਚ ਜਿਹੜੀ ਹੈ ਜ਼ਿਲ੍ਹਾ ਜਲੰਧਰ ਦੇ ਜਿਹੜੇ ਤਾਈਕਵਾਂਡੋ ਵਿੱਚ ਭਾਗ ਤੋਂ ਅੱਜ ਜਿਹੜੇ ਵਿਦਿਆਰਥੀ ਇਸ ਦੇ ਵਿੱਚ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਉਹਨਾਂ ਦੇ ਕੋਚਿਸ ਤੇ ਉਹਨਾਂ ਦੇ ਜਿਹੜੇ ਅਧਿਆਪਕ, ਉਹ ਉਹਨਾਂ ਦੇ ਨੂੰ ਮੈਂ ਐਡਵਾਂਸ ਦੇ ਵਿੱਚ ਵਧਾਈ ਦਿੰਦਾ। ਇਹ ਜਿਹੜੇ ਵਿਦਿਆਰਥੀ ਇਸ ਤੋਂ ਬਾਅਦ ਜਿਹੜੇ ਹੈ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਨਗੇ, ਉਹ ਜਿਹੜੀਆਂ ਉਹਨਾਂ ਦੇ ਵਿੱਚ ਇਹ ਸਾਡੇ ਜ਼ਿਲ੍ਹਾ ਜਲੰਧਰ ਦਾ ਨਾਮ ਅ, ਰੋਸ਼ਨ ਕਰਨ।